ਉਹਨਾਂ ਦੀਆਂ ਗੱਲਾਂ ਸੁਣ ਲਈਆਂ। ਫੇਰ ਜਿਨ੍ਹਾਂ ਦੇ ਜਿਹੜੇ ਉਹਨਾਂ ਚੋਂ ਲੀਡਰ ਸੀ, ਤਕੜੇ ਸਵਾਲ ਸੀ, ਫਿਰ ਉਹਨਾਂ ਨੂੰ ਤੱਕ ਤੱਕ ਇੱਕ ਇੱਕ ਦਾ ਜਵਾਬ ਦਿੱਤਾ, ਫਿਰ ਉਹਨਾਂ ਦੇ ਵਾਰ ਦਾ ਜਵਾਬ ਦਿੱਤਾ। ਦੇਵੀ
ਆਪ ਚਲਾਈਆਂ ਤੱਕ ਤੱਕ ਦਾਨਵੀ।
ਤੱਕ ਤੱਕ ਕੇ ਦੇਖ ਕੇ ਵੀ ਆਹ ਬੰਦਾ ਜਿਹੜਾ ਵੱਡਾ ਇਹਨਾਂ 'ਚ, ਜਿਹੜੀਆਂ ਤਾਂ ਐਵੇਂ ਊਟ ਪਟਾਂਗ ਗੱਲਾਂ ਸੀਗੀਆਂ ਛੋਟੇ ਆਦਮੀਆਂ ਦੀਆਂ, ਉਹ ਤਾਂ ਬੇਗੌਰੀਆਂ ਕਰਤੀਆਂ। ਜਿਹੜੀਆਂ ਗੱਲਾਂ ਵਜ਼ਨਦਾਰ ਸੀ, ਲੀਡਰ ਸੀ, ਉਹਨਾਂ ਨੂੰ ਮੁਖਾਤਬ ਹੋ ਕੇ ਫਿਰ ਗੱਲਾਂ ਕਹੀਆਂ ਜਿਹੜੀਆਂ ਉਹ ਚਲਾਈਆਂ ਨੇ। ਇਧਰੋਂ ਵਾਰ ਕੀਤਾ ਤਲਵਾਰ ਦਾ ਉਹਨਾਂ ਤੇ, ਤੱਕ ਤੱਕ ਦਾਨਵੀ ਦਾਨਵਾਂ ਦੇ ਉੱਤੇ।
ਸਰਵਣਤ ਬੀਜ ਵਧਾਈਆਂ ਅਗਣਤ ਸੁਰਤਾਂ।
ਉਹ ਜਦੋਂ ਉਹਨਾਂ ਤੇ ਚਲਾਈਆਂ ਨੇ ਬਈ ਦੇਵਤੇ ਤਾਂ ਮਾੜੇ ਨੇ, ਅਸੀਂ ਚੰਗੇ ਨਹੀਂ ਮੰਨਿਆ ਦੇਵਤਿਆਂ ਨੂੰ, ਅਸੀਂ ਤਾਂ ਹਮੇਸ਼ਾ ਦੇਵਤਿਆਂ ਦਾ ਵਿਰੋਧ ਕੀਤਾ।
ਸਰਣਮਤ
Gurmat ਤਾਂ ਸਾਰਾ ਦੇਵ ਇਹਨਾਂ ਦਾ ਧਰਮ ਵਾਲਿਆਂ ਦੇ ਵਿਰੋਧ ਕਰਦੀ ਹੈ, ਦੂਜਿਆਂ ਦਾ ਤਾਂ ਵਿਰੋਧ ਹੀ ਨਹੀਂ ਕਰਦੀ Gurbani. ਜਿਹੜੇ ਨਹੀਂ ਮੰਨਦੇ ਪਰਮਾਤਮਾ ਨੂੰ, ਉਹਨਾਂ ਨੂੰ ਸਿੱਖਿਆ ਜ਼ਰੂਰ ਦਿੰਦੀ ਹੈ, ਪਰ ਵਿਰੋਧ ਨਹੀਂ ਕਰਦੀ ਉਹਨਾਂ ਦਾ। ਔਗਣ ਉਹਨਾਂ ਦੇ ਹੀ ਦੱਸਦੀ ਹੈ ਜਿਹੜੇ ਧਾਰਮਿਕ ਨੇ। Gurbani ਉਹਨਾਂ ਲੋਕਾਂ ਨੂੰ ਸਿਰਫ ਉਪਦੇਸ਼ ਕਰਦੀ ਹੈ। ਜਿਹੜੇ ਧਾਰਮਿਕ ਆਦਮੀ ਹੋ ਕੇ ਕੁਝ ਕਰਦੇ ਨੇ ਗੜਬੜ ਹੇਰਾ ਫੇਰੀਆਂ, ਉਹਨਾਂ ਨੂੰ ਜ਼ਿਆਦਾ ਕਸੂਰਵਾਰ ਕਹਿੰਦੀ ਹੈ। ਪੜ੍ਹਿਆ ਹੋਵੇ ਗੁਨਾਹਗਾਰ ਤਾਂ ਉਹ ਵੀ ਸਾਧਨਾ ਮਾਰੀਏ। ਜਿਹੜੇ ਧਾਰਮਿਕ ਆਦਮੀ ਗੁਨਾਹ ਕਰਦੇ ਨੇ ਉਹ ਪਕੜੇ ਜਾਣਗੇ ਜ਼ਿਆਦਾ। ਜਿਹੜੇ ਧਾਰਮਿਕ ਮੰਨਦੇ ਨਹੀਂ ਆਪਣੇ ਆਪ ਨੂੰ, ਉਹਨਾਂ ਨੂੰ ਮੂਰਖ ਕਿਹਾ ਹੋਇਆ ਜ਼ਰੂਰ। ਅਸੰਖ ਮੂਰਖ ਅੰਧ ਘੋਰ। ਜਿਹੜੇ ਨਹੀਂ ਮੰਨਦੇ ਉਹ ਵੀ ਮੂਰਖ ਨੇ, ਜਿਹੜੇ ਇਹਨਾਂ ਦੇ ਪਿੱਛੇ ਝੂਠ ਦੇ ਲੱਗੇ ਉਹ ਵੀ ਮੂਰਖ ਨੇ। ਮੂਰਖ ਦੋ ਹੀ ਨੇ, ਨਹੀਂ ਮੰਨਦੇ ਉਹ ਮੂਰਖ ਤਾਂ ਨੇ, ਉਹਨਾਂ ਨੇ ਆਪਣੀ ਖੋਜ ਕੀਤੀ ਸੁਣ ਕੇ। ਤੁਸੀਂ ਕਿਵੇਂ ਮੰਨ ਲਿਆ ਵੀ ਪਰਮੇਸ਼ਰ ਹੈ ਉਹ ਨਹੀਂ? ਫਿਰ ਤੁਸੀਂ ਕਿਵੇਂ ਕਹਿ ਦਿੱਤਾ ਵੀ ਅੱਖਾਂ ਨੂੰ ਦੀਦਾ? ਤੁਸੀਂ ਇਹ ਕਹੋ ਵੀ ਅੱਖਾਂ ਨੂੰ ਨਹੀਂ ਦੀਦਾ ਪਰਮੇਸ਼ਰ, ਜਦ ਤੁਸੀਂ ਕਹਿੰਦੇ ਹੋ ਸਾਨੂੰ ਨਾ ਦੇਖਣ ਵਾਲੇ ਦੇ ਦਰਸ਼ਨ ਕਰਾਓ, ਗੱਲ ਇਹ ਕਹਿਣੀ ਚਾਹੀਦੀ ਸੀ। ਤੁਸੀਂ ਉਲਟਾ ਕਹਿ ਜੇ ਇਹ ਰੱਬ ਹੈ ਤਾਂ ਮੈਂ ਵੀ ਰੱਬ, ਇਹ ਕਿੱਥੇ ਦਾ ਇਨਸਾਫ ਹੈ? ਇਹ ਤਾਂ ਮੂਰਖਤਾ ਹੀ ਹੈ। ਜੇ ਇਹ ਸੀ ਉਹ ਜਿਹੇ ਤੁਸੀਂ ਬਣ ਗਏ, ਐ ਚਲਾਈਆਂ ਵੀ ਤੁਸੀਂ ਕਿਹੜੇ ਨਾਲ ਚੰਗੇ ਹੋ? ਜੇ ਤਾਂ ਤੁਸੀਂ ਇਹ ਕਹਿੰਦੇ ਵੀ ਭਾਈ ਧਰਮ ਦਾ ਲਿਖਿਆ ਵੀ ਅੱਖਾਂ ਨੂੰ ਨਹੀਂ ਦੀਦਾ, ਸਾਨੂੰ ਨਾ ਦੇਖਣ ਵਾਲੇ ਦੇ ਦਰਸ਼ਨ ਕਰਾਓ, ਅਸੀਂ ਮੰਨ ਲਾਂਗੇ, ਜੇ ਨਹੀਂ ਕਰਾਉਂਦੇ ਤਾਂ ਅਸੀਂ ਨਹੀਂ ਮੰਨਦੇ। ਇਹ ਤਾਂ ਗੱਲ ਠੀਕ ਸੀ, ਤੁਸੀਂ ਤਾਂ ਆਪ ਬਣ ਗਏ, ਇਹ ਤਾਂ ਬਣੇ ਸੀ ਤੁਸੀਂ ਵੀ ਬਣ ਗਏ, ਘੱਟ ਕੌਣ ਹੋਇਆ ਤਾਂ ਤੁਸੀਂ ਕਿਹੜਾ ਚੰਗੇ ਹੋ? ਐ ਉਹਨਾਂ ਨੂੰ ਝੂਠੇ ਕਰਤਾ।
ਇਹਨਾਂ ਦੀ ਤਾਂ ਅਸੀਂ ਨਿੰਦਿਆ ਹੀ ਕੀਤੀ ਹੈ, ਇਹਨਾਂ ਦੀ ਤਰਫਦਾਰੀ ਤਾਂ ਕਦੇ ਨਹੀਂ ਕੀਤੀ। ਕਿਹੜੇ ਧਰਮ ਦੀ ਤਰਫਦਾਰੀ ਕੀਤੀ ਹੈ Gurmat ਨੇ? ਦੱਸਣ ਕਿੱਥੇ ਕੀਤੀ ਹੈ? ਸ਼ੁਰੂ ਤੋਂ ਲੈ ਕੇ ਪੜ੍ਹ ਲਓ ਸਾਰੀਆਂ, ਜਿੰਨੀ ਵਾਰ ਵੀ Gurmat ਪੈਦਾ ਹੋਈ ਹੈ ਲਿਖਤਾਂ ਦੇ ਵਿੱਚ, ਹਰ ਵਾਰ ਇਹਨਾਂ ਦੀ ਨਿੰਦਿਆ ਕੀਤੀ ਹੈ ਸਾਰੇ ਧਰਮਾਂ ਦੀ, ਮਨਮਤਾਂ ਦੀ। ਰਾਖਸ਼ਾਂ ਦੀ ਤਾਂ ਨਿੰਦਿਆ ਹੀ ਨਹੀਂ ਕੀਤੀ ਅਸੀਂ, ਕਿ ਉਹਨਾਂ ਨੇ ਧਰਮ ਧਾਰਨ ਕਰਕੇ ਕੁਰਾਹੇ ਨਹੀਂ ਲੋਕਾਂ ਨੂੰ ਪਾਇਆ, ਨਕਲੀ ਧਰਮ ਨੂੰ ਅਪੋਜ਼ ਕੀਤਾ, ਖੋਜ ਨਹੀਂ ਕੀਤੀ, ਅਪੋਜ਼ ਕੀਤਾ। ਅਪੋਜ਼ ਕਰਨਾ ਹੋਰ ਗੱਲ ਹੈ, ਖਿਲਾਫਤ ਕਰਨੀ ਨਕਲੀ ਧਰਮ ਦੀ ਹੋਰ ਗੱਲ ਹੈ, ਖੋਜ ਕਰਕੇ ਸਹੀ ਦੱਸਣਾ ਹੋਰ ਗੱਲ ਹੈ। ਹਾਂਜੀ,
ਦੁਰਗਾ ਸਹੁ ਆਈਆ ਰੋਹ ਵਢਾਇ ਕੈ,
ਦੁਰਗਾ ਸਾਹਿਬ ਸਰਵਤ ਬੀਜ ਨੇ ਅਗਣਤ,
ਵਧਾਈਆਂ ਅਗਣਤ ਸੂਰਤਾਂ।
ਯਾਨੀ ਜਿਹੜੇ ਵੀ ਸਵਾਲ ਦਿੱਤੇ,
ਸਰਵਣਤ ਬੀਜ ਵਧਾਈਆਂ ਅਗਣਤ ਸੂਰਤਾਂ,
ਜਿੰਨੇ ਵੀ ਜਵਾਬ ਦਿੱਤੇ, ਉਹਦੇ ਨਾਲ ਹੋਰ ਸਵਾਲ ਉੱਠ ਖੜੇ ਬਹੁਤ ਸਾਰੇ। ਵੀ ਹੁਣ ਤੁਹਾਡੇ ਆਉਣ ਦਾ ਕੀ ਕਾਰਨ? ਫਿਰ ਤੁਸੀਂ ਤਾਂ ਖਿਲਾਫ ਸੀ ਇਹਨਾਂ ਦੇ, ਇਹਨਾਂ ਦੇ ਆਉਣ ਦਾ ਕੀ ਕਾਰਨ ਹੈ? ਇਹੀ ਕਾਰਨ। ਨੌਵੇਂ ਪਾਤਸ਼ਾਹ ਦਾ ਕੀ ਕਾਰਨ ਸੀ ਦਿੱਲੀ ਜਾਣ ਦਾ? ਉਹਨਾਂ ਨੇ ਕਿਹਾ ਵੀ ਦੇਖੋ ਤੁਸੀਂ ਵੀ ਖਿਲਾਫ ਹੋ ਪੱਥਰ ਪੂਜਾ ਦੇ, ਅਸੀਂ ਵੀ ਖਿਲਾਫ ਹਾਂ, ਤੁਹਾਨੂੰ ਕੀ ਲੋੜ ਹੈ ਪੰਡਤਾਂ ਦੀ ਮਦਦ ਆਉਣ ਦੀ? ਉਹੇ ਜਿਹੀ ਪੋਜੀਸ਼ਨ ਹੈ ਹੋਈ ਹੋਈ। ਸ਼ਾਇਦ ਉਹੀ ਗੱਲ ਲਿਖ ਰਹੇ ਨੇ ਜਾਣ ਕੇ, ਅਸਲ ਦੇ ਵਿੱਚ ਛੁਪੀ ਹੋਈ ਗੱਲ ਇਹ ਹੈ, ਨੌਵੇਂ ਪਾਤਸ਼ਾਹ ਵਾਲੀ ਗੱਲ ਲਿਖ ਰਹੇ ਨੇ, ਵਿੱਚ ਲਪੇਟ ਕੇ ਦੇ ਰਹੇ ਨੇ ਤੁਹਾਨੂੰ। ਹੁਣ ਇੱਥੇ ਬੁੱਝੇ ਕੌਣ, ਸਮਝੇ ਕੌਣ? ਧਰਮ ਤਾਂ ਤੁਹਾਡਾ ਹੈ ਨਹੀਂ ਹਿੰਦੂ, ਜੰਜੂ ਤਿਲਕ ਤੁਸੀਂ ਤਾਂ ਪਾਉਂਦੇ ਨਹੀਂ, ਇਹਦੇ ਵਾਸਤੇ ਕਿਉਂ ਆ ਗਏ ਪੂਰੇ? ਕਿੰਨੇ ਸਵਾਲ ਖੜੇ ਹੋਣਗੇ ਇਸ ਗੱਲ ਤੇ? ਹਜ਼ਾਰਾਂ ਸਵਾਲ ਖੜੇ ਹੋ ਜਾਣਗੇ। ਉਹਨਾਂ ਨੂੰ ਭਰਮ ਹੈ ਇਸ ਗੱਲ ਦਾ। ਇਸ ਕਰਕੇ ਸਰੋਂ ਬੀਜ ਨੇ ਜਿਹੜਾ ਇਹ ਲੱਖਾਂ ਹੀ ਹੋਰ ਸਵਾਲ ਖੜੇ ਹੋ ਗਏ,
ਵਧਾਈਆਂ ਅਗਣਤ ਸੂਰਤਾਂ।
ਅਗਰ ਉਹਦੇ ਨਾਲ ਹੋਰ ਮਦਦਗਾਰ ਖੜੇ ਹੋ ਗਏ ਜਿਹੜੇ ਉਹਦੇ ਸਵਾਲ ਦਾ ਹਾਮੀ ਭਰਨ ਵਾਲੇ ਨੇ, ਹੋਰ ਉਹੋ ਜਿਹੇ ਸਵਾਲ ਕਰਨ ਵਾਲੇ ਨੇ, ਬਹੁਤ ਸਾਰੇ ਇਹੋ ਜਿਹੇ ਹੋਰ ਸਵਾਲ ਖੜੇ ਹੋ ਗਏ।
ਦੁਰਗਾ ਸਹੁ ਆਈਆ ਰੋਹ ਵਢਾਇ ਕੇ,
ਸਾਰਿਆਂ ਨੇ ਕਿਹਾ ਵੀ ਇਹ ਗੱਲ ਠੀਕ ਕਹਿੰਦਾ, ਤੁਹਾਨੂੰ ਕੀ ਲੋੜ ਹੈ ਹੁਣ ਦੀ? ਤੁਸੀਂ ਝੂਠਿਆਂ ਦੇ ਹੋ ਮਦਦਗਾਰ ਹੋ, ਫਿਰ ਤੁਸੀਂ ਧਰਮ ਨੂੰ ਬਚਾਉਣਾ ਚਾਹੁੰਦੇ ਹੋ, ਇਹ ਹੈ ਉਹ ਹੈ, ਸੌ ਗੱਲ ਕਹਿੰਦਾ। ਹੁਣ ਇੱਕ ਗੱਲ ਇਹ ਰਹਿ ਜਾਂਦੀ ਹੈ ਜਵਾਬ ਸਿਰਫ, ਵੀ ਭਾਈ ਇਹਨਾਂ ਨੇ ਤਾਂ ਧਰਮ ਨੂੰ ਮੰਨ ਲਿਆ, ਇਹ ਬੈਠੇ ਨੇ ਪੁੱਛ ਲਓ, ਇਹ ਕਹਿੰਦੇ ਨੇ ਅਸੀਂ ਉਹ ਛੱਡਤਾ। ਹੁਣ ਤੁਸੀਂ ਛੱਡਣ ਨੂੰ ਤਿਆਰ ਹੋ ਵੀ ਰੱਬ Guru ਨਹੀਂ ਹੁੰਦਾ, ਪਰਮੇਸ਼ਰ ਨਹੀਂ ਹੁੰਦਾ, ਬੰਦਾ ਪਰਮੇਸ਼ਰ ਨਹੀਂ ਹੁੰਦਾ, ਇਹ ਮੰਨਣ ਨੂੰ ਤਿਆਰ ਹੋ?
ਬੰਦਾ ਬੰਦਾ।
ਇਹ ਤਾਂ ਮੰਨਦੇ ਨੇ, ਪੁੱਛ ਲਓ ਬੈਠੇ ਨੇ। ਇਹ ਮੰਨੇ ਨੇ ਤਾਂ ਨਹੀਂ ਇਹਨਾਂ ਨੂੰ ਕੁਝ ਕਹਿੰਦੇ। ਇਹਨਾਂ ਨੇ ਉਹ ਛੱਡ ਦਿੱਤਾ, ਜਿਹੜੀ ਗੱਲ ਛਡਾਉਂਦੇ ਤੇ ਛੱਡਤੀ ਇਹਨਾਂ ਨੇ। ਹੁਣ ਇਹਨਾਂ ਨੂੰ ਕੀ ਕਹੀਏ? ਇਹ ਬੈਠੇ ਨੇ ਗਵਾਹ, ਤਾਂ ਹੀ ਨਾਲ ਬੈਠੇ ਨੇ ਨਾ, ਬੈਠੇ ਨੂੰ ਪੁੱਛ ਲਓ ਵੀ ਜਿਹੜੀਆਂ ਗੱਲਾਂ ਪਿੱਛੇ ਕਹਿੰਦੇ ਹੁਣ ਕਹਿੰਦੇ ਨੇ? ਕਹਿੰਦੇ ਨਹੀਂ, ਹੁਣ ਤਾਂ ਕਹਿੰਦੇ ਨਹੀਂ। ਫਿਰ ਥੋਤੇ ਤਾਂ ਹਟੇ ਨਹੀਂ ਕਹਿਣ ਤੇ, ਹਟਾਏ ਤਾਂ ਮੈਂ ਉਹਨੇ, ਲੜਾਈ ਨਾਲ ਤਾਂ ਹਟੇ ਨਹੀਂ, ਲੜਦੇ ਰਹੋ ਹਜ਼ਾਰਾਂ ਸਾਲ ਲੜੀ ਜਾਓ, ਲੜਾਈ ਨਾਲ ਮਸਲਾ ਨਹੀਂ ਹੱਲ ਹੁੰਦਾ, ਮਸਲਾ ਹੁੰਦਾ ਗੱਲਬਾਤ ਨਾਲ। ਗੱਲਬਾਤ ਹੋ ਰਹੀ ਹੈ, ਲੜਾਈ ਮਿਟਾਉਣ ਵਾਸਤੇ ਗੱਲਬਾਤ ਦਾ ਹੀ ਮੇਜ਼ ਹੁੰਦੀ ਹੈ। ਗੱਲਬਾਤ ਕਰੋ, ਠੀਕ ਕੀ ਹੈ ਗਲਤ ਕੀ ਹੈ। ਇਹ ਜੀ ਗੱਲਬਾਤ ਦੀ ਮੇਜ਼ ਤੇ ਬੈਠੇ ਨੇ, ਟੇਬਲ ਟਾਕ ਦੀ ਮੇਜ਼ ਤੇ ਬੈਠੇ ਨੇ। ਲੜਾਈ ਟੇਬਲ ਟਾਕ ਤੇ ਹੋ ਰਹੀ ਹੈ, ਨਾ ਕਿ ਜੰਗ। ਜੰਗ ਹੁੰਦੀ ਤਾਂ ਰਾਖਸ਼ਾਂ ਦੇਵਤਿਆਂ ਦੀ ਮੈਦਾਨ 'ਚ ਹੁੰਦੀ ਹੁੰਦੀ, ਨਕਸ਼ਾ ਜੰਗ ਦਾ ਹੀ ਖਿੱਚ ਰਹੇ ਨੇ, ਪਰ ਹੈ ਸ਼ਬਦਿਕ ਜੰਗ। ਸ਼ਬਦਿਕ ਜੰਗ ਦੇ ਵਿੱਚ ਨਹੀਂ ਚੁੱਭਵੀਆਂ ਗੱਲਾਂ ਕਹਿੰਦੇ ਹੁੰਦੇ, ਚੁੱਭਵੀਆਂ ਵੀ ਤਾਂ ਕਹਿੰਦੇ ਨੇ। ਦੇਖੋ ਉੱਥੇ ਜੱਫੋ ਜੱਫੀ ਹੋਣ ਨੂੰ ਤਿਆਰ ਹੋ ਜਾਂਦੇ ਟੈਲੀਵਿਜ਼ਨ ਤੇ, ਹਾਲਾਂਕਿ ਬਚ ਕੇ ਗੱਲ ਕਰਦੇ ਨੇ ਉੱਥੇ। ਹਾਂਜੀ,
ਦੁਰਗਾ ਸੋਹੇ ਆਈਆ ਰੋਹ ਵਢਾਏ ਕੈ,
ਦੁਰਗਾ ਸੋਏ ਆਈਆਂ ਰੋਹ ਬੜਾਏ ਕੇ,
ਰੋਹ ਵਢਾਏ ਕੈ।
ਰੋਹ ਨਾਲ ਗੱਲ ਕੀਤੀ ਹੈ ਵੀ ਅਸੀਂ ਸੱਚੇ ਹਾਂ। ਉਸ ਪੁਆਇੰਟ ਤੇ ਹੈ ਵੀ ਸੱਚੇ, ਲੱਗਦੇ ਵੀ ਸੱਚੇ ਨੇ, ਤੁਹਾਨੂੰ ਕੀ ਲੋੜ ਸੀ ਆਉਣ ਦੀ?
ਸਭਨੀ ਆਣ ਵਗਾਈਆਂ ਤੇਗਾਂ ਧੂ ਕੇ।
ਸਾਰਿਆਂ ਨੇ ਆਪਣੇ ਆਪਣੇ ਜਿਹੜੇ ਸੀਗੇ ਆਪਣੀ ਆਪਣੀ ਗੱਲ ਮਾਰੀ ਮੂੰਹ ਤੇ, ਆਪਣੀ ਆਪਣੀ ਗੱਲ, ਆਪਣਾ ਆਪਣਾ ਇਤਰਾਜ਼ ਕੀਤਾ। ਇਤਰਾਜ਼ ਸੀ ਜਿਹੜੇ ਉਹਨਾਂ ਦੇ ਉਹ ਕੀਤੇ ਦੱਸੇ।
ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੇ।
ਦੁਰਗਾ ਨੇ ਸਾਰੀਆਂ ਹੀ ਸਬਰ ਨਾਲ ਸੁਣ ਲਈਆਂ, ਸਾਰੀਆਂ ਹੀ ਸੁਣ ਲਈਆਂ, ਕਿਉਂਕਿ ਜਿਹੜੀ ਉਹ ਗੱਲ ਕਹਿ ਰਹੇ ਨੇ ਕਿਸੇ ਹੱਦ ਤੱਕ ਗੱਲ ਜਾਇਜ਼ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਮੰਨ ਗਏ। ਆਹ ਪੱਖ ਨਹੀਂ ਉਹ ਦੇਖ ਰਹੇ ਵੀ ਉਹ ਤਾਂ ਭਾਈ ਹਥਿਆਰ ਸੁੱਟ ਤੇ ਲੜਾਈ ਲੜ ਨਹੀਂ ਰਹੇ, ਜਿਹੜੇ ਕੰਮ ਆਪਾਂ ਛਡਾਉਂਦੇ ਉਹਨਾਂ ਨੇ ਤਾਂ ਛੱਡ ਦਿੱਤਾ। ਹੁਣ ਤੁਸੀਂ ਦੱਸੋ ਕੀ ਕਰਨਾ? ਬਸ ਇੱਕੋ ਹੀ ਪੁਆਇੰਟ ਹੈ, ਦੇਵਤੇ ਜਿੰਨਾ ਚਿਰ ਮੰਨੇ ਨਹੀਂ ਓਨਾ ਚਿਰ ਜਾ ਕੇ ਮੈਦਾਨ ਚ ਉਹਨਾਂ ਦੀ ਮਦਦ ਨਹੀਂ ਕੀਤੀ।
ਦੇਵੀ
ਇਹ ਮੈਂ ਨੌਵੇਂ ਪਾਤਸ਼ਾਹ ਨੇ ਜਦ ਮੰਨੇ ਨਹੀਂ ਪੰਡਤ ਜਿੰਨਾ ਚਿਰ ਉਹਨਾਂ 'ਚ ਦਖਲ ਨਹੀਂ ਦਿੱਤਾ ਗੁਰੂ ਘਰ ਨੇ। ਜਦ ਆ ਕੇ ਮੰਨ ਗਏ ਅਸੀਂ ਸਿੱਖ ਹੋ ਗਏ ਤਾਂ ਉੱਥੇ ਗਏ ਨੇ। ਇਹੀ ਉਹਨਾਂ ਨੇ ਕਿਹਾ ਵੀ ਉਹ ਤਾਂ ਭਾਈ ਸਿੱਖ ਹੋ ਗਏ।
ਹੁਣ ਉਹ ਗਾਹਾਂ ਨੂੰ ਨਹੀਂ ਕਰਦੇ ਮੂਰਤੀ ਪੂਜਾ, ਛੱਡਤੀ ਉਹਨਾਂ ਨੇ। ਮੈਂ ਤਾਂ ਆਇਆ। ਹੁਣ ਜੇ ਛੱਡਤੀ ਮੂਰਤੀ ਪੂਜਾ, ਫਿਰ ਖਤਰੇ ਦੀ ਘੰਟੀ ਹੈ ਦਿੱਲੀ ਦੀ ਸਰਕਾਰ ਵਾਸਤੇ। ਜੇ ਸਾਰੇ ਹਿੰਦੂ ਸਿੱਖ ਹੋ ਜਾਂਦੇ, ਸਰਕਾਰ ਗਈ ਸੀ ਉਹਨਾਂ ਦੀ। ਫਿਰ ਸਰਕਾਰ ਨੇ ਕਿਹਾ ਵੀ ਇਹਨਾਂ ਨੂੰ ਤੋੜੀਏ। ਫਿਰ ਉਹ ਸਾਰੇ Anandpur Sahib ਵਾਲੇ ਜਿਹੜੇ ਆਏ ਸੀ ਨਾ ਪੰਡਤ, ਸਾਰੇ ਤੋੜ ਲਏ ਕਿਰਪਾ ਰਾਮ ਤੇ ਬਿਨਾਂ ਵੀ ਅਸੀਂ ਤੁਹਾਡਾ ਧਰਮ ਨਹੀਂ ਬਦਲਦੇ, ਤੁਸੀਂ Guru ਨੂੰ ਛੱਡ ਦਿਓ, ਹਿੰਦੂ ਰਹੋ। ਉਹਨਾਂ ਨੇ ਆਪਣੀ ਹਕੂਮਤ ਬਚਾ ਲਈ, ਉਹਨਾਂ ਦਾ ਧਰਮ ਬਚ ਗਿਆ। ਤੁਹਾਨੂੰ ਅਸੀਂ ਕੁਝ ਨਹੀਂ ਕਹਿੰਦੇ। ਦੋ ਧੜੇ ਜਦੇ ਹੀ ਕਰਤੇ। ਕਿਰਪਾ ਰਾਮ ਵਿਚਾਰਾ ਜਿਹੜਾ ਮੋਹਰੀ ਸੀ ਗੱਲ ਕਰਨ ਵਾਲਾ, ਉਹ ਸਿੱਖ ਰਹਿ ਗਿਆ, ਬਾਕੀ ਪਿੱਛੇ ਮੁੜ ਗਏ, ਫਿਰ ਗਏ। ਉਹਨਾਂ ਨੇ ਕਿਹਾ ਆਪਾਂ ਨੂੰ ਕਿਹੜਾ ਸਰਕਾਰ ਕੁਝ ਕਹਿੰਦੀ, ਕੀ ਲੋੜ ਪਈ ਹੈ ਸਿੱਖ ਬਣਨ ਦੀ ਆਪਾਂ ਨੂੰ? ਅੰਦਰੋਂ ਨਹੀਂ ਸੀ ਚਾਹੁੰਦੇ, ਡਰਦੇ ਹੀ ਬਣਦੇ ਤੇ।
ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ।
ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ। ਦੇਵੀ ਨੇ ਆਪ ਵੀ ਦਾਨਵਾਂ ਦੀਆਂ ਗੱਲਾਂ ਨੂੰ ਕੱਟਿਆ, ਜਵਾਬ ਦਿੱਤਾ ਉਹਨਾਂ ਦਾ, ਸਹੀ ਉੱਤਰ ਦਿੱਤਾ।